ਮਾਨਸਿਕਤਾ ਦਾ ਜਿਹੜਾ ਦਿਵਾਲਾ ਹੈ, ਉਹ ਨਿਕਲ ਚੁੱਕਿਆ ਤੁਹਾਡੇ ਸੰਘਰਸ਼ ਦੇ ਸਾਹਮਣੇ। ਜਾਂ ਇੱਥੋਂ ਦੇ ਲੋਕਾਂ ਦੀ ਇਹ ਸਰਕਾਰਾਂ ਕੋਈ ਹਿਫਾਜ਼ਤ ਕਰਨਗੀਆਂ? ਭੁੱਲ ਜਾਓ, ਗੁੰਡਾਗਰਦੀ ਤੇ ਬੁਰਛਾਗਰਦੀ ਲੋਕ ਇਕੱਠੇ ਹੋਏ ਨੇ, ਇਹਨਾਂ ਕੋਲੋਂ ਚੰਗੀ ਕਦੇ ਨਹੀਂ ਸਰਨੀ। ਸੋ ਜਿਹੜੇ ਹੱਕ ਲਾਓਗੇ, ਉਹ ਲੋਕ ਲੜ ਕੇ ਲੈਣਗੇ। ਇਹ ਹੁੰਦੀਆਂ ਆਈਆਂ। ਹਾਂ, ਇੱਕ ਹੋਰ ਬਿਆਨ ਆਇਆ, ਪੰਜਾਬ ਦਾ ਹਾਰਿਆ ਹੋਇਆ ਇੱਕ ਮੰਤਰੀ ਹੈ ਜਿਹੜਾ ਸੰਸਦ ਦੇ ਵਿੱਚ ਨਵਾਜਿਆ ਹੋਇਆ। ਲੋਕਾਂ ਨੇ ਮੂੰਹ ਭੰਨ ਕੇ ਤੋਰਿਆ, ਲੁਧਿਆਣੇ ਤੋਂ ਮੂੰਹ ਭੰਨ ਕੇ ਤੋਰਿਆ, ਉਹਨੂੰ ਹਰਾ ਕੇ ਤੋਰਿਆ, ਤੇ ਉੱਥੇ ਜਾ ਕੇ ਉਹਦੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੰਦੋਲਨ ਭਖਿਆ ਹੋਇਆ ਹੈ। ਉਦੋਂ ਤੋਂ ਕਦੇ ਅੰਦੋਲਨ ਦੇ ਹੱਕ 'ਚ, ਕਦੇ ਅੰਦੋਲਨ ਦੇ ਵਿਰੋਧ 'ਚ ਅਕਸਰ ਤੁਸੀਂ ਉਹਦੇ ਜਿਹੜੇ ਬਿਆਨ ਸੁਣਦੇ ਆ ਰਹੇ। ਹਜੂਰੀਏ ਬਣ ਕੇ ਲੋਕਾਂ ਦਾ ਕਤਲੇਆਮ ਕਰਨਾ ਹੈ। ਉਹ ਜਾਣਦੇ ਆ ਭਾਈ ਤੈਨੂੰ, ਜਿਹੜਾ ਕਹਿੰਦਾ ਕਿਰਪਾਨ ਪਾ ਕੇ ਤੂੰ ਦਿੱਲੀ 'ਚ ਨਾ ਵੜਿਓ। ਤੇਰੇ ਤੋਂ, ਤੇਰੇ ਪਰਿਵਾਰ ਤੋਂ, ਤੇਰੇ ਪਿਛੋਕੜ ਤੋਂ ਹੋਰ ਉਮੀਦ ਕੀ ਰੱਖੀ ਜਾ ਸਕਦੀ ਹੈ? ਜਿਹੜਾ ਤੁਸੀਂ ਕੀਤਾ, ਤੇਰੇ ਪਹਿਲਾਂ ਦਾਦੇ ਨੇ ਕੀਤਾ, ਜਿਹੜਾ ਕੁਝ ਤੂੰ ਬਕਵਾਸ ਮਾਰਦਾ ਹੈ, ਇਹਦੇ ਤੋਂ ਕੋਈ ਨਹੀਂ ਭੁੱਲਿਆ। ਸੋ ਮੇਰੇ ਵੀਰੋ, ਸਰਕਾਰਾਂ ਜਿਹੜੀਆਂ ਇਸ ਸਮੇਂ ਜਿਹੜੀਆਂ ਹਰਕਤਾਂ ਤੇ ਜਿਹੜਾ ਕੁਝ ਹੋ ਰਿਹਾ ਤੁਹਾਡੇ ਸਾਹਮਣੇ, ਤੁਸੀਂ ਐਵੇਂ ਨਹੀਂ ਬੈਠੇ। ਤੁਹਾਡਾ ਸੰਘਰਸ਼ ਰੰਗ ਲੈ ਕੇ ਆ ਰਿਹਾ ਹੈ ਔਰ ਮੇਰੀ ਬਾਤ ਬੋਲ ਚੁੱਕੇ ਹੋ ਤੇ ਤੁਹਾਡੇ ਧਿਆਨ ਦੇ ਵਿੱਚ ਹੈ, ਤੁਸੀਂ ਜਾਣਦੇ ਹੋ ਸਾਰਾ ਕੁਝ। ਅੱਜ ਹਰ ਇੱਕ ਸੰਸਦ ਮੈਂਬਰ ਦੀ ਬਾਂਹ ਨੂੰ ਬਟਾ ਦੇ ਚੁੱਕੇ ਹੋ ਤੁਸੀਂ। ਜਿਹੜੀਆਂ ਗੱਲਾਂ ਭਾਰਤੀ ਸੰਸਦ ਦੇ ਵਿੱਚ ਅੱਜ ਤੱਕ ਕਦੇ ਜ਼ਿਕਰ ਨਹੀਂ ਸੀ ਹੋਇਆ, ਦੋ ਹਜ਼ਾਰ ਛੇ ਤੋਂ ਲੈ ਕੇ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਰੱਦੀ ਟੋਕਰੀ 'ਚ ਸੁੱਟ ਰੱਖਿਆ। ਸਰਕਾਰ ਕਾਂਗਰਸ ਦੀ ਸੀ ਉਦੋਂ ਜਦੋਂ ਰਿਪੋਰਟ ਬਣੀ, ਦਸ ਸਾਲ ਉਹਨਾਂ ਨੇ ਲੰਘਾ ਲਏ। ਅੱਜ ਜੇ ਕੋਈ ਉਹ ਦੁੱਧ ਧੋਤੇ ਬਣੇ ਫਿਰਨ, ਦਸ ਸਾਲ ਆ ਮੋਦੀ ਲਾਣੇ ਨੇ ਲੰਘਾ ਲਏ, ਕੋਈ ਨਹੀਂ ਸੀ ਬੋਲਦਾ। ਇਹ ਤਾਂ ਇਹਨਾਂ ਨੂੰ ਪੁਰਸਕਾਰ ਦੇਣਗੇ ਜਿਹੜੇ ਲੋਕ ਆਪਦੀ ਜਨਤਾ ਤੇ ਅਤਿਆਚਾਰ ਕਰਨਗੇ, ਜ਼ੁਲਮ ਕਰਨਗੇ, ਉਹਨਾਂ ਨੂੰ ਪੁਰਸਕਾਰ ਦੇਣਗੇ। ਅੱਜ ਜੇ ਬਾਂਹ ਨੂੰ ਬਟਾ ਦਿੱਤਾ ਹੈ, ਅੱਜ ਹਰ ਇੱਕ ਸੰਸਦ ਮੈਂਬਰ ਆਪਦੀ ਟੇਬਲ ਦੇ ਉੱਤੇ ਦਿੱਤੀ ਹੋਈ ਸਪੀਚ ਨੂੰ ਅਧੂਰੀ ਸਮਝਦਾ ਹੈ ਕਿ ਜਿੰਨਾ ਚਿਰ ਉਹ ਰਾਜੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਨਾ ਕਰੇ, ਐਮਐਸਪੀ ਦੀ ਗਰੰਟੀ ਦੀ ਕਾਨੂੰਨ ਦੀ ਗੱਲ ਨਾ ਕਰੇ, ਕਿਸਾਨ ਮਜ਼ਦੂਰ ਦੇ ਕਰਜ਼ੇ ਦੀ ਗੱਲ ਨਾ ਕਰੇ, ਕਾਰਪੋਰੇਟ ਘਰਾਣੇ ਦੇ ਖਿਲਾਫ ਨਾ ਸਪੀਚ ਦੇਵੇ, ਉਹ ਆਪਦੀ ਸਪੀਚ ਨੂੰ ਅਧੂਰੀ ਸਮਝਦਾ ਹੈ। ਸੰਸਦ ਜੋ ਵੀ ਸੰਸਦ ਦੇ ਸੰਸਦ ਦੇ ਵਿੱਚ ਬੈਠੇ ਨੇ, ਭਲਾ ਵਿਰੋਧੀ ਧਿਰ ਦੇ ਵਿੱਚ ਹੈ ਤੇ ਕੁਝ ਗਰੁੱਪ ਅਜਿਹੇ ਵੀ ਹੈ।